ਚੰਡੀਗੜ੍ਹ 'ਚ ਅਠਾਰਾਂ ਜਨਵਰੀ ਨੂੰ ਹੋਣ ਵਾਲੀ ਮੇਅਰ ਦੀ ਚੋਣ ਨੂੰ ਲੈ ਕੇ ਪੰਜਾਬ ਤੋਂ ਰਾਜ ਸਭਾ ਮੈਂਬਰ ਰਾਘਵ ਚੱਢਾ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਗਿਆ। ਤੁਹਾਨੂੰ ਦੱਸ ਦਿੰਦੇ ਆ ਕਿ ਚੌਦਾਂ ਜਨਵਰੀ ਨੂੰ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਵੱਡੇ ਲੀਡਰਾਂ ਦੀ ਮੀਟਿੰਗ ਹੁੰਦੀ ਹੈ। ਆਮ ਆਦਮੀ ਪਾਰਟੀ ਵੱਲੋਂ ਰਾਘਵ ਚੱਢਾ, ਅਰਵਿੰਦ ਕੇਜਰੀਵਾਲ ਤੇ ਕਾਂਗਰਸ ਵੱਲੋਂ ਮੱਲਿਕਾ ਅਰਜੁਨ ਖੜਗੇ ਆਪਸ ਵਿੱਚ ਮੀਟਿੰਗ ਕਰਦੇ ਨੇ ਤੇ ਫਿਰ ਫੈਸਲਾ ਲਿਆ ਜਾਂਦਾ ਹੈ ਕਿ ਭਾਜਪਾ ਦੇ ਖਿਲਾਫ ਪਹਿਲਾ ਬਿਗੁਲ ਅਠਾਰਾਂ ਜਨਵਰੀ ਨੂੰ ਵੱਜੂਗਾ, ਜਦੋਂ ਇੰਡੀਆ, ਜੀ ਹਾਂ, ਯਾਨੀ ਆਮ ਆਦਮੀ ਪਾਰਟੀ, ਕਾਂਗਰਸ ਦੇ ਇਕੱਠੇ ਹੋ ਕੇ ਭਾਜਪਾ ਦੇ ਖਿਲਾਫ ਆਪਣੀ ਪਹਿਲੀ ਗੇਂਦ ਸੁੱਟਣਗੇ। ਰਾਘਵ ਚੱਢਾ ਨੇ ਕਿਹਾ ਕਿ ਇੱਕ ਤਰ੍ਹਾਂ ਦਾ ਕ੍ਰਿਕਟ ਮੈਚ ਹੋਵੇਗਾ ਜਿਸ ਵਿੱਚ ਅਸੀਂ ਯਾਨੀ ਟੀਮ ਇੰਡੀਆ ਬਣੇ ਆ ਤੇ ਇਕੱਠੇ ਹੋ ਕੇ ਅਸੀਂ ਭਾਜਪਾ ਨੂੰ ਜੜੋਂ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ। ਉਹਨਾਂ ਨੇ ਕਿਹਾ ਕਿ ਅਠਾਰਾਂ ਜਨਵਰੀ ਨੂੰ ਅਸੀਂ ਪਹਿਲਾ ਕਦਮ ਲੈ ਰਹੇ ਹਾਂ, ਦੇਖਦੇ ਹਾਂ ਕਿ ਮੇਅਰ ਦੀ ਚੋਣ ਕੀ ਰੰਗ ਲੈ ਕੇ ਆਉਂਦੀ ਹੈ, ਕਿਉਂਕਿ ਆਉਣ ਵਾਲੀਆਂ ਮਈ ਮਹੀਨੇ 'ਚ ਦੋ ਹਜ਼ਾਰ ਚੌਵੀ ਦੀਆਂ ਜੋ ਲੋਕ ਸਭਾ ਚੋਣਾਂ ਨੇ, ਉਹਦਾ ਹੁਣ ਬਿਗੁਲ ਵੱਜਣ ਵਾਲਾ ਹੈ। ਤੇ ਉਹਨਾਂ ਨੇ ਕਿਹਾ ਕਿ ਜੇਕਰ ਅਸੀਂ ਭਾਜਪਾ ਨੂੰ ਪਹਿਲੀ ਗੇਂਦ ਤੇ ਆਊਟ ਕਰ ਪਾਉਂਦੇ ਹਾਂ, ਸ਼ਿਕਸਤ ਦੇ ਪਾਉਂਦੇ ਹਾਂ, ਤਾਂ ਆਉਣ ਵਾਲੇ ਸਮੇਂ 'ਚ ਭਾਜਪਾ ਦੇ ਪੈਰ ਹਿੱਲਣਗੇ। ਰਾਘਵ ਚੱਢਾ ਨੇ ਤਾਂ ਕਹਿ ਦਿੱਤਾ ਹੈ ਕਿ ਉਹਨਾਂ ਦੀ ਕੋਸ਼ਿਸ਼ ਇਹੀ ਹੈ ਕਿ ਭਾਰਤ ਨੂੰ ਭਾਜਪਾ ਮੁਕਤ ਕੀਤਾ ਜਾਵੇ, ਕਿਉਂਕਿ ਭਾਜਪਾ ਨੇ ਦੇਸ਼ ਦਾ ਬਹੁਤ ਨੁਕਸਾਨ ਕੀਤਾ ਹੈ। ਇਸ ਲਈ ਹੁਣ ਆਮ ਆਦਮੀ ਪਾਰਟੀ ਅਤੇ ਕਾਂਗਰਸ ਇਕੱਠੀ ਹੋਈ ਹੈ। ਉਹਨਾਂ ਨੇ ਹਜੇ ਕੋਈ ਵੱਡਾ ਬਿਆਨ ਤਾਂ ਨਹੀਂ ਦਿੱਤਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਸੌ ਸਤਾਰਾਂ ਸੀਟਾਂ ਤੇ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਕੀ ਰੰਗ ਲੈ ਕੇ ਆਵੇਗਾ, ਪਰ ਉਹਨਾਂ ਨੇ ਕਿਹਾ ਫਿਲਹਾਲ ਦੇਖਣਾ ਹੋਵੇਗਾ ਕਿ ਚੰਡੀਗੜ੍ਹ 'ਚ ਜੋ ਮੇਅਰ ਦੀ ਚੋਣ ਹੈ, ਇਹ ਕਿਹੜੇ ਪਾਸੇ ਬੈਠਦੀ ਹੈ।